ਤਸਵੀਰਾਂ ਜੋ ਇਸ ਵੇਲੇ ਤੁਸੀਂ ਦੇਖ ਰਹੇ ਹੋ, ਇਹ ਕੋਈ ਕੂੜੇ ਦਾ ਡੰਪ ਨਹੀਂ ਜਨਾਬ, ਇਹ ਹਨ ਲੱਖਾਂ ਕਰੋੜਾਂ ਦੀ ਲਾਗਤ ਨਾਲ Hoshiarpur 'ਚ ਬਰਸਾਤੀ ਪਾਣੀ ਦੇ ਨਿਕਾਸ ਲਈ ਬਣੇ ਨਾਲੇ। ਪਰ ਹੁਣ ਇਹ ਸਿਰਫ ਕੂੜਾ ਸੁੱਟਣ ਦੇ ਕੰਮ ਆ ਰਹੇ ਨੇ ਅਤੇ ਤਕਰੀਬਨ ਕੂੜੇ ਦੇ ਡੰਪ 'ਚ ਹੀ ਤਬਦੀਲ ਹੋ ਗਏ ਨੇ।
ਜੀ, ਕੀ ਨਾਮ ਆਪਣਾ ਜੀ?
ਮੇਰਾ advocate Pavitardeep Singh Lubana, councillor ward number ਚੌਵੀ।
ਤੇ ਕਿ-
ਦੇਖੋ, ਪਹਿਲੀ ਗੱਲ ਤਾਂ ਜਿਹੜੀ ਐਡਮਿਨਿਸਟ੍ਰੇਸ਼ਨ ਦੀ ਤੁਸੀਂ ਗੱਲ ਕੀਤੀ ਹੈ, ਉਹ ਤਾਂ ਪ੍ਰੈਸ ਨੋਟਾਂ ਦੇ ਵਿੱਚ ਹੀ ਰਹਿ ਜਾਂਦਾ ਵੀ ਜਿਹੜੀ ਅਸੀਂ ਬਰਸਾਤੀ ਨਾਲਿਆਂ ਦੀ ਜਿਹੜੀ ਆ ਉਹ ਸਫਾਈ ਕੀਤੀ ਹੈ। ਵੱਡੇ ਵੱਡੇ ਪੀ ਆਰ ਓ ਵੱਲੋਂ, ਡੀ ਪੀ ਆਰ ਆਫਿਸ ਵੱਲੋਂ ਜਿਹੜੇ ਵੱਡੇ ਵੱਡੇ ਪ੍ਰੈਸ ਨੋਟ ਛਪ ਕੇ ਆਏ ਨੇ, ਬਟ ਉਹ ਸਿਰਫ ਜਿਹੜੇ ਸੀਮਿਤ ਹੈ ਨਿਊਜ਼ ਪੇਪਰਾਂ ਤੱਕ ਹੀ ਸੀਮਿਤ ਹੈਗੇ। ਜੇ ਤੁਸੀਂ ਅੱਜ ਦੀ ਰਿਐਲਿਟੀ ਦੇਖ ਲਓ, ਮੇਰੇ ਸੁਣਨ ਦੇ ਵਿੱਚ ਆਇਆ ਵੀ ਕਿਸੇ ਅੱਜ ਕਮਿਸ਼ਨਰ ਮੈਡਮ ਨੇ ਗੱਲ ਕੀਤੀ ਹੋਣੀ ਆ ਵੀ ਜਿਹੜੀ ਇਲੈਕਸ਼ਨਸ ਦੇ ਕਰਕੇ ਜਿਹੜਾ ਆ ਵੀ ਐਤਕੀ ਅਸੀਂ ਉਹ ਜਿਹੜਾ ਨਹੀਂ ਕਰ ਸਕੇ। ਬਟ ਜੋ ਮੈਂ ਸਾਰਿਆਂ ਦੀ ਨੌਲੇਜ ਦੇ ਵਿੱਚ ਇਸ 'ਚ ਵਾਧਾ ਕਰਦਾ ਵਾਂ ਵੀ ਜਿਹੜੇ ਰਨਿੰਗ ਕੰਮ ਜਿਹੜੇ ਚੱਲਦੇ ਪਏ ਆ, ਉਹਨਾਂ ਨੂੰ ਆਪਾਂ ਕਰ ਸਕਦੇ ਹਾਂ। ਇਹਦੇ ਨਾਲ ਇਲੈਕਸ਼ਨ ਕੋਡ ਦਾ ਕੋਈ ਲੈਣਾ ਦੇਣਾ ਨਹੀਂ ਸੀ, ਸਿਰਫ ਇੱਕ ਨੀਅਤ ਖੋਟੀ ਆ ਵੀ ਅਸੀਂ ਕੰਮ ਨਹੀਂ ਕਰਨਾ।
ਹੂੰ
ਬੇਸਿਕਲੀ ਮੇਨ ਗੱਲ ਇਹ ਆ, ਤੁਸੀਂ ਟਾਂਡਾ ਰੋਡ 'ਤੇ ਚੱਲ ਜਾਓ, ਅਸੀਂ ਹੋਰ ਕੋਈ ਗੱਲ ਨਹੀਂ ਕਰਨੀ, ਟਾਂਡਾ ਰੋਡ 'ਤੇ ਚੱਲ ਜਾਓ ਤੁਸੀਂ, ਟਾਂਡਾ ਰੋਡ ਦੇ ਉੱਤੇ ਥੋੜ੍ਹੀਆਂ ਬਹੁਤੀਆਂ ਇਨਕਰੋਚਮੈਂਟਸ ਹੀ ਹੋ ਗਈਆਂ। ਜਿਹੜਾ ਉਹ ਕੰਮ ਹੈਗਾ ਉਹਦੇ ਉੱਤੇ ਲੋਕਾਂ ਨੇ ਬੋਰਡਸ ਰੱਖ ਲਏ ਆ, ਉਹ ਤੱਕ ਮਤਲਬ ਇਨਕਰੋਚਮੈਂਟਸ ਹੀ ਲੋਕਾਂ ਨੇ ਕਰ ਲਈਆਂ ਉਹਦੇ ਉੱਤੇ। ਤੁਸੀਂ ਮੇਰੇ ਹਿਸਾਬ ਦੇ ਨਾਲ ਬਹੁਤੀ ਨਹੀਂ ਤਾਂ ਆਪਾਂ ਗੱਲ ਕਰੀਏ, ਪਿਛਲੇ ਦਸ ਕੁ ਸਾਲਾਂ ਤੋਂ ਅੱਜ ਤੱਕ ਇੱਕ ਵਾਰੀ ਵੀ ਨਹੀਂ ਸਫਾਈ ਹੋਈ ਹੋਣੀ ਉੱਥੇ।
ਹੂੰ
ਸੋ ਇਹ ਸਿਰਫ ਹਵਾਈ ਗੱਲਾਂ ਆ ਵੀ ਸਫਾਈ ਕਰ ਦਾਂਗੇ ਅਸੀਂ, ਇਹ ਕਰ ਦੇਵਾਂਗੇ, ਉਹ ਕਰ ਦੇਵਾਂਗੇ। ਆਉਣ ਵਾਲੇ ਦਿਨਾਂ 'ਚ ਪ੍ਰਸ਼ਾਸਨ ਨੇ ਚਾਰ ਕੁ ਫੋਟੋਆਂ ਖਿੱਚ ਕੇ ਪਾ ਲੈਣੀਆਂ, ਲੋਕਾਂ ਦੀਆਂ ਅੱਖਾਂ 'ਚ ਜਿਹੜੀ ਹੈ ਮਿੱਟੀ ਪਾਉਣ ਵਾਲਾ ਕੰਮ ਕਰਦੇ ਪਏ ਆ।
ਅ, ਪਵਿੱਤਰ ਜੀ, ਤੁਸੀਂ ਐਡਵੋਕੇਟ ਵੀ ਹੋ, ਤੁਸੀਂ ਕਾਰਪੋਰੇਸ਼ਨ ਦਫ਼ਤਰ ਜਾਂਦੇ ਵੀ ਹੋ, ਉੱਥੇ ਦੇ ਆਫੀਸਰਸ ਦੇ ਨਾਲ ਉੱਥੇ ਦੇ ਅ, ਸਾਰੇ ਤੁਸੀਂ ਦਾਰੋਮਦਾਰ ਜਿਹੜਾ ਉਹ ਤੋਂ ਚੰਗੀ ਤਰ੍ਹਾਂ ਜਾਣੂ ਹੋ।
ਹੂੰ
ਇਹ ਕਿ ਕੀ ਲੱਗਦਾ ਕਿ ਹਰ ਸਾਲ ਇਹ ਨਾਲਿਆਂ ਦੀ ਸਫਾਈ ਦੇ ਲਈ ਤੁਸੀਂ ਕਿਹਾ ਵੀ ਪ੍ਰੈਸ ਨੋਟ ਜਾਰੀ ਹੁੰਦੇ ਆ, ਦਾਅਵੇ ਵਾਅਦੇ ਕੀਤੇ ਜਾਂਦੇ ਆ, ਫੋਟੋਆਂ ਖਿੱਚੀਆਂ ਜਾਂਦੀਆਂ ਆ, ਪਰ ਹੁੰਦਾ ਨਹੀਂ। ਫਿਰ ਉਹ ਜਿਹੜਾ ਉਹਦੇ ਲਈ ਫੰਡਸ ਨੇ, ਉਹਦੇ ਲਈ ਪੈਸਾ ਜਿਹੜਾ ਆ ਉਹ ਕਿ- ਕਿੱਥੇ ਜਾਂਦਾ, ਕੀ ਲੱਗਦਾ?
ਦੇਖੋ, ਜਿਹੜੇ ਫੰਡਸ ਦੇ ਜੋ ਵੀ ਦੇਖੋ, ਇੱਦਾਂ ਐਕਚੁਅਲੀ ਇੱਦਾਂ ਹੁੰਦਾ, ਇਹਨਾਂ ਦੀ ਟੈਂਡਰਿੰਗ ਹੁੰਦੀ ਆ, ਹਾਊਸ ਦੇ ਵਿੱਚ ਮਤਾ ਆਉਂਦਾ, ਮੈਜੋਰਿਟੀ 'ਚ ਮਤਾ ਪਾਸ ਹੁੰਦਾ, ਫਿਰ ਉਹਦਾ ਕੰਮ ਕਿਸੇ ਠੇਕੇਦਾਰ ਨੂੰ ਅਲੋਟ ਹੁੰਦਾ। ਉਹ ਕੰਮ ਹੁੰਦਾ ਕਿ ਨਹੀਂ ਹੁੰਦਾ, ਇਹ ਡਿਪੈਂਡ ਕਰਦਾ ਗੌਰਮੈਂਟ ਦੀਆਂ ਜਿਹੜੀਆਂ ਆਪਾਂ ਕਹਿ ਸਕਦੇ ਵੀ ਜਿਹੜੀਆਂ ਉਹਨਾਂ ਦੀਆਂ ਬਾਡੀਜ਼ ਹੈਗੀਆਂ, ਉਹਨਾਂ ਨੂੰ ਆ ਕੇ ਚੈੱਕ ਕਰਨਾ ਚਾਹੀਦਾ, ਸੁਪਰਵਾਈਜ਼ਿੰਗ ਕਰਨੀ ਚਾਹੀਦੀ ਹੈ, ਇਹਨਾਂ ਚੀਜ਼ਾਂ ਦੇ ਆਡਿਟ ਹੋਣੇ ਚਾਹੀਦੇ ਆ ਵੀ ਜਿਹੜੇ ਉਹ ਕੰਮ ਵਾਕਿਆ ਹੋਏ ਵੀ ਹੈ ਕਿ ਨਹੀਂ। ਚਲੋ ਅਸੀਂ ਪੋਲੀਟੀਕਲ ਲੋਕ ਕਹਿ ਸਕਦੇ ਹਾਂ ਵੀ ਅਸੀਂ ਪੋਲੀਟਿਕਸ ਦੇ ਨਾਲ ਸੰਬੰਧ ਰੱਖਦੇ ਹਾਂ, ਅਸੀਂ ਮਹਿਕਮੇ ਦੇ ਖਿਲਾਫ ਬੋਲਣਾ, ਸਰਕਾਰ ਦੇ ਖਿਲਾਫ ਬੋਲਣਾ, ਪਰ ਇਹਨਾਂ ਨੂੰ ਲੋਕਲ ਜਿਹੜੇ ਬੰਦੇ ਹੈਗੇ ਆ, ਜਿਨ੍ਹਾਂ ਦੇ ਆਲੇ ਦੁਆਲੇ ਲੋਕਾਂ ਦੇ ਘਰ ਹੈਗੇ ਆ, ਜਾਂ ਜਿਹੜੇ ਬਰਸਾਤੀ ਨਾਲਿਆਂ ਦੇ ਕਰਕੇ ਜਿਹੜੇ ਲੋਕ ਇਹ ਤੋਂ ਸਫਰ ਹੁੰਦੇ ਲੋ, ਮਤਲਬ ਪ੍ਰਸ਼ਾਸਨ ਨੂੰ ਉਹਨਾਂ ਤੋਂ ਆ ਕੇ ਉਹਨਾਂ ਦੇ ਵਿਊਜ਼ ਲੈ ਲੈਣੇ ਚਾਹੀਦੇ ਵੀ ਆਹ ਕੰਮ ਹੁੰਦੇ ਪਏ, ਹੋ ਰਹੇ ਕਿ ਨਹੀਂ ਹੋ ਰਹੇ। ਉਹ ਲੋਕ ਜ਼ਿਆਦਾ ਤੁਹਾਨੂੰ ਇਸ ਬਾਰੇ ਜਾਣੂ ਕਰਵਾ ਸਕਦੇ ਆ।
ਕੀ ਨਾਮ ਆ ਜੀ ਆਪਣਾ?
ਮੈਂ ਬਿਕਰਮਜੀਤ ਸਿੰਘ ਕਲਸੀ, ਸਾਬਕਾ ਕੌਂਸਲਰ ਹੁਸ਼ਿਆਰ।
ਜੀ ਜੀ ਵਿਕਰਮ ਜੀ, ਇੱਕ ਬਰਸਾਤੀ ਨਾਲੇ ਜਿਹੜੇ ਹੈਗੇ ਸ਼ਹਿਰ ਦੇ ਵਿੱਚ, ਤੁਹਾਡੀ ਇਸ ਮਾਰਕੀਟ 'ਚ ਵੀ ਦੇਖਣ ਨੂੰ ਅ, ਆ ਰਹੇ ਹੈਗੇ ਆ ਕਿ ਇਹ ਬੜੀ ਗੰਦਗੀ ਇਹਦੇ ਵਿੱਚ ਜਮ੍ਹਾਂ ਹੈਗੀ ਆ। ਕਿਵੇਂ ਦੇਖਦੇ ਹੋ ਬਰਸਾਤ ਤੋਂ ਪਹਿਲਾਂ ਦਗਮੱਜੇ ਮਾਰੇ ਜਾਂਦੇ ਇਹਨਾਂ ਨੂੰ ਸਾਫ਼ ਕਰਨ ਦੇ ਉੱਤੇ ਖਰਚੇ ਜਿਹੜੇ ਕੀਤੇ ਜਾਣ ਦੀ ਗੱਲ, ਪ੍ਰੈਸ ਨੋਟ ਜਾਰੀ ਹੁੰਦੇ, ਕਿਵੇਂ ਦੇਖਦੇ ਹੋ?
ਇਹ ਜੀ ਇੱਦਾਂ ਆ, ਇਹ ਵੀਹ ਸੌ ਸਤਾਰਾਂ 'ਚ ਇਹ ਨਾਲੇ ਬਣੇ ਸੀ।
ਜੀ।
ਜਿਸ ਲਈ ਇਹ ਨਾਲੇ ਇਹਨਾਂ ਨੇ ਬਣਾਉਣੇ ਸ਼ੁਰੂ ਕੀਤੇ ਸੀ ਨਾ, ਉਦੋਂ ਪੂਰੀ ਮਾਰਕੀਟ ਨੇ, ਬਾਬਾ ਵਿਸ਼ਵਕਰਮਾ ਮੋਟਰ ਮਾਰਕੀਟ ਇਹ ਟਾਂਡਾ ਰੋਡ 'ਤੇ ਆ, ਇਹ ਪੂਰੀ ਮਾਰਕੀਟ ਨੇ ਇਹਦਾ ਵਿਰੋਧ ਕੀਤਾ ਸੀ।
ਜੀ। ਜੀ।
ਵਿਰੋਧ ਤਾਂ ਕੀਤਾ ਸੀ, ਇੱਕ ਤਾਂ ਇਹ ਨਾਲੇ ਜਿਹੜੇ ਬਣੇ ਬਿਲਕੁਲ ਗਲਤ ਆ, ਇਹਦੇ ਨਾਲ ਜਿਹੜੀ ਅੱਗੇ ਤੋਂ ਸੜਕ ਜੇ ਚੌੜੀ ਕਰਨੀ ਹੋਵੇ ਤਾਂ ਚੌੜੀ ਨਹੀਂ ਹੋ ਸਕਦੀ, ਅਤੇ ਇੱਕ ਇਹ ਸੜਕ ਤੋਂ ਉੱਚੇ ਬਹੁਤ ਬਣਾਏ ਆ।
ਜੀ। ਜੀ।
ਤੁਸੀਂ ਆ ਕੇ ਬਰਸਾਤਾਂ 'ਚ ਦੇਖਿਓ, ਬਿਲਕੁਲ ਇਹ ਯੂਜ਼ਲੈਸ ਹੈ, ਇਹਦੇ 'ਚ ਬਿਲਕੁਲ ਪਾਣੀ ਨਹੀਂ ਜਾ ਰਿਹਾ ਬਰਸਾਤਾਂ ਦਾ, ਹੈ ਨੀ, ਅਤੇ ਨਾ ਹੀ ਇਹਦੇ 'ਤੇ ਕੋਈ ਗੱਡੀ ਖੜ੍ਹੀ ਕਰ ਸਕਦਾ, ਨਾ ਹੀ ਇਹ ਇਹ ਐਕਸੀਡੈਂਟ ਦਾ ਇਹ ਘਰ ਹੈ।
ਹੂੰ। ਹੂੰ।
ਇੱਕ ਇਹ ਕੂੜੇ ਦਾ ਡੰਪ ਬਣ ਗਿਆ।
ਹੂੰ।
ਇਹ ਬਹੁਤ ਜਗ੍ਹਾ ਤੋਂ ਇਹਦੇ ਖੁੱਲ੍ਹੇ ਵੇ ਆ, ਜਿਹੜਾ ਵੀ ਕੋਈ ਕੂੜਾ, ਕੋਈ ਜਿਹਨੇ ਜਿਹਦੇ ਕੋਲ ਵੀ ਕੋਈ ਕੂੜਾ ਹੁੰਦਾ, ਉਹ ਡੰਪ 'ਤੇ ਸਿੱਟਣ ਦੀ ਜਗ੍ਹਾ ਇਹਦੇ ਵਿੱਚ ਸਿੱਟ ਦਿੰਦਾ।
ਹੂੰ। ਹੂੰ।
ਇਹਦੇ 'ਚ ਕੋਈ ਜਾਨਵਰ ਜੇ ਵੜ ਜਾਵੇ, ਉਹ ਤੋਂ ਨਿਕਲ ਨਹੀਂ ਹੁੰਦਾ, ਉਹ ਮਰ ਜਾਂਦਾ, ਮੁਸ਼ਕ ਆਉਂਦਾ, ਬਿਮਾਰੀ ਦਾ ਘਰ ਹੈ।
ਹੂੰ। ਹੂੰ।
ਇਹ ਬਹੁਤ ਵਾਰ ਇਹ ਜਦੋਂ ਇਹ ਬਣਨੇ ਸ਼ੁਰੂ ਹੋਏ ਤਾਂ ਅਸੀਂ ਬਹੁਤ ਸਾਰੀ ਮਾਰਕੀਟ ਵਾਲਿਆਂ ਨੇ ਇਹਦਾ ਵਿਰੋਧ ਕੀਤਾ ਸੀ, ਅਖਬਾਰਾਂ 'ਚ ਵੀ ਆਇਆ ਸੀ, ਸਾਨੂੰ ਆਸ਼ਵਾਸਨ ਦਵਾਇਆ ਗਿਆ ਸੀ ਵੀ ਇਹਨੂੰ ਨਾ ਅਸੀਂ ਇਹ ਸੜਕ ਦੇ ਬਿਲਕੁਲ ਲੈਵਲ 'ਤੇ ਬਣਾਵਾਂਗੇ ਅਤੇ ਅੰਡਰਗਰਾਊਂਡ ਬਣਾਵਾਂਗੇ।
ਹੂੰ। ਹੂੰ। ਹੂੰ।
ਪਰ ਫਿਰ ਵੀ ਪ੍ਰਸ਼ਾਸਨ ਦੀ ਕੀ ਇਹਦੇ 'ਚ ਕਮੀ ਰਹੀ, ਕੀ ਹੋਇਆ, ਇਹ ਜਿਹੜਾ ਇਹਨਾਂ ਨੂੰ ਬਿਲਕੁਲ ਗਲਤ ਤਰੀਕੇ ਨਾਲ ਬਣਾਇਆ ਗਿਆ।
ਹੂੰ। ਤੇ ਕਲਸੀ ਸਾਹਿਬ, ਇਹ ਇੱਕ ਹਰ ਸਾਲ ਅ, ਇਹਨਾਂ ਨੂੰ ਸਾਫ਼ ਕਰਨ ਦੀ ਜਿਹੜੀ ਗੱਲ ਸਾਹਮਣੇ ਆਉਂਦੀ ਪ੍ਰਸ਼ਾਸਨ ਦੁਆਰਾ, ਕਿੰਨੀ ਕੁ ਵਾਰੀ ਸਾਫ਼ ਹੋਏ ਹੁਣ ਤੱਕ ਇਹ?
ਇਹ ਸਤਾਰਾਂ ਤੋਂ ਲੈ ਕੇ ਹੁਣ ਤੱਕ ਅਸੀਂ ਇੱਕ ਵਾਰੀ ਵੀ ਸਾਫ਼ ਹੁੰਦੇ ਨਹੀਂ ਦੇਖੇ। ਤੁਸੀਂ ਇਹਦੇ 'ਚ ਝਾਤੀ ਮਾਰੋ, ਕੈਮਰੇ ਦੀ ਇਹਦੇ 'ਚ ਮਾਰਿਓ, ਬਿਲਕੁਲ ਇਹ ਭਰੇ ਪਏ ਆ ਨੱਕੋ ਨੱਕ।
ਹੂੰ।
ਹਰ ਇੱਕ ਕੋਈ, ਸਾਰੇ ਦੁਕਾਨਦਾਰ ਜਿਹੜੇ ਇਹਦੇ 'ਚ ਕੂੜਾ ਸਿੱਟਦੇ ਆ, ਦੁਕਾਨਦਾਰ ਕੀ ਮੁਹੱਲੇ ਵਾਲੇ ਵੀ ਆ ਕੇ ਜਿਹੜੇ ਇਹਦੇ 'ਚ ਕੂੜਾ ਸਿੱਟਦੇ ਨੇ।
ਹੂੰ। ਹੂੰ।
ਬਹੁਤ ਇੱਥੇ ਦੁਕਾਨਾਂ 'ਚ ਮੁਸ਼ਕ ਆਉਂਦੀ ਆ, ਮੱਛਰ ਹੈ, ਬਹੁਤ ਮਾੜਾ ਹਾਲ।
ਤੇ ਬਰਸਾਤ ਬਸ ਦਸ ਪੰਦਰਾਂ ਦਿਨ ਤੱਕ ਸ਼ੁਰੂ ਹੋ ਜਾਣੀ ਆ। ਹਰ ਸਾਲ ਬਰਸਾਤ ਪੈਂਦੀ ਆ, ਸ਼ਹਿਰ ਦੀਆਂ ਜਿਹੜੀਆਂ ਸੜਕਾਂ, ਖਾਸ ਤੌਰ 'ਤੇ ਇਹ ਇਲਾਕਾ ਜਿਹੜਾ ਮਿੰਨੀ ਨਹਿਰਾਂ ਦਾ ਸੂਇਆਂ ਕੱਸੀਆਂ ਦਾ ਰੂਪ ਧਾਰਨ ਕਰ ਲੈ ਕਰ ਲੈ ਅ, ਕਰ ਲੈਂਦੇ ਆ, ਪਰ ਪ੍ਰਸ਼ਾਸਨ ਵੱਲੋਂ ਲੇਟ ਲਤੀਫੀ ਜਾਂ ਨਜ਼ਰਅੰਦਾਜ਼ੀ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹਦੇ 'ਚ ਦੋ ਗੱਲਾਂ ਆ। ਇੱਕ ਤਾਂ ਜਿਹੜੇ ਨਾਲੇ ਆ, ਨਾਲਿਆਂ ਦਾ ਕੋਈ ਫਾਇਦਾ ਹੀ ਹੈ ਨਹੀਂ, ਨਾਲਿਆਂ 'ਚ ਪਾਣੀ ਜਾਂਦਾ ਹੀ ਨਹੀਂ।
ਜੀ। ਜੀ।
ਇੱਕ ਤੁਸੀਂ ਆ ਕੇ ਦੇਖਿਓ ਜਦੋਂ ਬਰਸਾਤਾਂ ਹੋਣਗੀਆਂ, ਦੇਖੋ ਇਹਦੇ 'ਚ ਕਿਤੇ ਵੀ ਇਹ ਜਿਹੜਾ ਜਿਹੜਾ ਹਜੇ ਪ੍ਰਭਾਤ ਚੌਂਕ ਵਾਲਾ ਨਾਲਾ ਹੈ ਨਾ, ਉਹ ਤਾਂ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ 'ਚ ਪਾਣੀ ਜਾਂਦਾ, ਕਿਉਂਕਿ ਉੱਥੇ ਪਾਣੀ ਦਾ ਬਹਾਓ, ਸਾਰੇ ਸ਼ਹਿਰ ਦਾ ਬਹਾਓ ਉੱਥੇ ਚੱਲ ਜਾਂਦਾ।
ਹੂੰ। ਹੂੰ।
ਜਿਹੜੇ ਆ ਟਾਂਡਾ ਰੋਡ 'ਤੇ ਬਣੇ, ਇੱਥੇ ਤਾਂ ਪਾਣੀ ਬਿਲਕੁਲ ਹੀ ਮੇਰਾ ਖਿਆਲ ਆ ਵੀ ਇਹਦੇ 'ਚ ਨਹੀਂ ਜਾਂਦਾ ਹੋਣਾ ਮਾੜਾ ਜਿਹਾ ਵੀ ਪਾਣੀ, ਬਿਲਕੁਲ ਯੂਜ਼ਲੈਸ ਹੈ।
ਹੂੰ।
ਨਾ ਹੀ ਇਹ ਸਾਫ਼ ਹੁੰਦੇ। ਇਹਦੇ 'ਚ ਪਾਣੀ ਜਾਊਗਾ ਤਾਂ ਇਹ ਸਾਫ਼ ਹੋਣਗੇ ਬਹਾਅ ਨਾਲ, ਅਤੇ ਇਹ ਭਰੇ ਇੰਨੇ ਪਏ ਆ ਕਿ ਇਹ ਓਵਰਫਲੋ ਹੋ ਜਾਂਦੇ, ਪਾਣੀ ਇਹਨਾਂ ਦੇ ਬਾਹਰ ਹੁੰਦਾ, ਇਹ ਕੂੜਾ ਕੂੜੇ ਨਾਲ ਭਰੇ ਪਏ ਪਾਣੀ ਦੇ।
ਹੂੰ। ਕੀ ਲੱਗਦਾ ਫਿਰ ਜੀ ਮੈਮ, ਅ, ਬਰਸਾਤ ਆ ਰਹੀ ਹੈਗੀ ਆ, ਬਰਸਾਤੀ ਨਾਲਿਆਂ ਦੀ ਸਫਾਈ ਨੂੰ ਲੈ ਕੇ ਐਡਮਿਨਿਸਟ੍ਰੇਸ਼ਨ ਵੱਲੋਂ, ਤੁਹਾਡੇ ਵੱਲੋਂ ਕੀ ਪ੍ਰਬੰਧ ਕੀਤੇ ਜਾ ਰਹੇ ਹੈਗੇ ਜੀ?
ਮਿਊਨਿਸਪਲ ਕਾਰਪੋਰੇਸ਼ਨ Hoshiarpur ਵੱਲੋਂ ਬਰਸਾਤ ਦੇ ਮੌਸਮ ਨੂੰ ਧਿਆਨ ਵਿੱਚ ਰੱਖਦੇ ਹੋਏ ਬਰਸਾਤੀ ਨਾਲਿਆਂ ਦੀ ਸਫਾਈ ਦਾ ਜਿਹੜਾ ਅਭਿਆਨ ਆ, ਉਹ ਸਟਾਰਟ ਕੀਤਾ ਜਾ ਰਿਹਾ ਹੈ। ਉਹਦੇ ਵਾਸਤੇ ਅਸੀਂ ਜਿਹੜੇ ਅਠਾਰਾਂ ਸਾਡੇ ਕਾਰਪੋਰੇਸ਼ਨ ਜੂਰਿਸਡਿਕਸ਼ਨ ਵਿੱਚ ਨਾਲੇ ਫਾਲ ਕਰਦੇ ਨੇ, ਉਹਨਾਂ ਦੀ ਸਫਾਈ ਲਈ ਅਸੀਂ ਟੈਂਡਰ ਜਿਹੜਾ ਉਹ ਫਲੋਟ ਕਰ ਰਹੇ ਹਾਂ ਤੇ ਵਿਦਇਨ ਫਿਫਟੀਨ ਡੇਜ਼ ਉਹ ਟੈਂਡਰ ਜਿਹੜਾ ਖੁੱਲ੍ਹ ਜਾਏਗਾ ਤੇ ਉਸ ਤੋਂ ਬਾਅਦ ਫਿਰ ਸਫਾਈ ਦਾ ਜਿਹੜਾ ਕੰਮ ਹੈ ਉਹ ਸਟਾਰਟ ਹੋ ਜਾਏਗਾ।
ਅ, ਦੇਖਣ ਵਿੱਚ ਆਇਆ ਹੈਗਾ ਮੈਡਮ ਜੀ, ਟਾਂਡਾ ਰੋਡ ਜਿਹੜੀ ਹੈਗੀ ਆ ਪ੍ਰੈਜ਼ੀਡੈਂਸੀ ਹੋਟਲ ਤੋਂ ਲੈ ਕੇ ਅ, ਜੱਸਾ ਸਿੰਘ ਰਾਮਗੜ੍ਹੀਆ ਚੌਂਕ ਤੋਂ ਲੈ ਕੇ, ਉੱਥੇ ਨਾਲੇ ਜਿਹੜੇ ਆ ਪੂਰੇ ਬਲੌਕ ਹੋ ਚੁੱਕੇ ਆ, ਲੋਕਾਂ ਨੇ ਉਹਦੇ ਵਿੱਚ ਕਚਰਾ ਭਰ ਦਿੱਤਾ ਹੈਗਾ ਆ ਔਰ ਬਰਸਾਤ ਨੂੰ ਜਿਹੜੇ ਆ ਉਹ ਅ, ਕੰਮ ਨਹੀਂ ਆ ਰਿਹਾ। ਅ, ਕਰੋੜਾਂ ਰੁਪਇਆ ਜਿਹੜਾ ਉਹਨਾਂ ਦੀ ਲਾਗਤ ਲੱਗੀ ਸੀਗੀ ਔਰ ਸਫਾਈ ਅ, ਲੋਕਾਂ ਦਾ ਕਹਿਣਾ, ਜਿਹੜੀ ਅਸੀਂ ਜਨਤਾ ਨਾਲ ਗੱਲ ਕੀਤੀ, ਕਦੇ ਸਫਾਈ ਹੋਈ ਨਹੀਂ ਉਹਨਾਂ ਦੀ।
ਇਹਦੇ ਵਿੱਚ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹਾਂਗੀ ਕਿ ਪਿੱਛੇ ਅਸੀਂ ਜਿਹੜਾ ਸ਼ਹਿਰ ਵਿੱਚ ਵੀ ਸਫਾਈ ਦਾ ਅਭਿਆਨ ਚਲਾਇਆ ਸੀ, ਉਹਦੇ ਵਿੱਚ ਅਸੀਂ ਕਾਫੀ ਸ਼ਹਿਰ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਫੀਡਬੈਕ ਵੀ ਉਹਦਾ ਪੋਜ਼ੀਟਿਵ ਸਾਨੂੰ ਮਿਲਿਆ ਬਹੁਤ ਸਾਰੇ ਸ਼ਹਿਰ ਦੇ ਵਾਸੀਆਂ ਕੋਲੋਂ ਵੀ ਅਤੇ ਹੋਰ ਏਜੰਸੀਜ਼ ਕੋਲੋਂ ਵੀ। ਇਹਦੇ ਵਿੱਚ ਬਰਸਾਤੀ ਨਾਲਿਆਂ ਦਾ ਜਿਹੜਾ ਅਸੀਂ ਅਭਿਆਨ ਆ, ਇਹਨੂੰ ਹੁਣ ਰਿਵਾਈਵ ਕਰਾਂਗੇ, ਦੁਬਾਰਾ ਸ਼ੁਰੂ ਕਰਾਂਗੇ ਤਾਂ ਕਿ ਬਰਸਾਤ ਦੇ ਮੌਸਮ 'ਚ ਸਾਨੂੰ ਜਿਹੜੀ ਜ਼ਿਆਦਾ ਦਿੱਕਤ ਆ ਉਹ ਪੇਸ਼ ਨਾ ਆਵੇ। ਇਸ ਦੇ ਨਾਲ ਹੀ ਅਸੀਂ ਜਿਹੜੇ ਸ਼ਹਿਰ ਦੇ ਨਿਵਾਸੀ ਆ ਉਹਨਾਂ ਨੂੰ ਵੀ ਇਹ ਬੇਨਤੀ ਕਰਾਂਗੇ, ਤੁਸੀਂ ਵੀ ਸਾਡਾ ਇਹਦੇ ਵਿੱਚ ਸਾਥ ਦਿਓ ਤੇ ਜਿਹੜੇ ਨਾਲੇ ਆ ਉਹਦੇ ਵਿੱਚ ਜਿਹੜਾ ਗਾਰਬੇਜ ਅਸੀਂ ਫੈਂਕਦੇ ਆ ਉਹਨੂੰ ਨਾ ਸੁੱਟਿਆ ਜਾਏ, ਕਿਉਂਕਿ ਸਭ ਤੋਂ ਜ਼ਿਆਦਾ ਮੁਸ਼ਕਿਲ ਹੀ ਪੋਲੀਥੀਨ ਲਿਫਾਫਿਆਂ ਦੀ ਆਉਂਦੀ ਹੈ। ਜਦੋਂ ਅਸੀਂ ਡੰਪ ਕਰਦੇ ਆ ਉਹ ਲਿਫਾਫੇ ਫਸ ਜਾਂਦੇ ਨੇ ਤੇ ਉਹਦੇ ਨਾਲ ਜਿਹੜਾ ਪਾਣੀ ਦਾ ਜਿਹੜਾ ਅੱਗੇ ਹੈਗਾ ਫਲੋ ਰੁਕਦਾ। ਸੋ ਇਹਦੇ ਵਿੱਚ ਬੇਨਤੀ ਹੈ ਕਿ ਸਾਰੇ ਸ਼ਹਿਰ ਨਿਵਾਸੀਆਂ ਨੂੰ ਕਿ ਆਉਣ ਵਾਲੇ ਮੌਸਮ ਨੂੰ ਧਿਆਨ 'ਚ ਰੱਖਦੇ ਹੋਏ, ਅਦਰਵਾਈਜ਼ ਵੀ ਸਾਡੀ ਇਹ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਪੋਲੀਥੀਨ ਦਾ ਜਿਹੜਾ ਯੂਜ਼ ਆ ਉਹਨੂੰ ਘਟਾਈਏ ਤੇ ਉਹਦੀ ਡੰਪਿੰਗ ਹਰ ਜਗ੍ਹਾ ਨਾ ਕਰੀਏ।
ਮੈਡਮ, ਜਿਹੜੇ ਉਹ ਸਾਰੀ ਮਾਰਕੀਟ ਹੈਗੀ ਹੈ ਕਿ ਨਾ, ਉਹਨਾਂ ਦਾ ਰੁਜ਼ਗਾਰ ਵੀ ਹੈਗਾ। ਉਹਨਾਂ ਲੋਕਾਂ ਦਾ ਕਹਿਣਾ ਕਿ ਅਸੀਂ ਉੱਥੇ ਅ, ਕਾਫੀ ਮੁਸ਼ਕਲਾਂ ਦਰਪੇਸ਼ ਆ ਰਹੀਆਂ, ਕਿਉਂਕਿ ਰਾ- ਜਿਹੜਾ ਉਹਦੇ ਵਿੱਚ ਸਾਰਾ ਬਲੌਕ ਹੋਇਆ ਪਿਆ ਗੰਦਗੀ ਕਾਰਨ, ਮਰੇ ਹੋਏ ਜਾਨਵਰ ਵੀ ਲੋਕ ਸੁੱਟ ਜਾਂਦੇ ਨੇ ਉਹਨਾਂ ਦੇ ਵਿੱਚ, ਤੇ ਉਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਸਫਾਈ ਕਰਮੀ ਜਾਂ ਕੋਈ ਅਨਨੋਨ ਲੋਕ ਜਿਹੜੇ ਆ ਉਹ ਅੱਗ ਵੀ ਲਗਾ ਜਾਂਦੇ ਆ ਔਰ ਉਹ ਧੁਖਦਾ ਰਹਿੰਦਾ, ਜਿਹਦੇ ਕਰਕੇ ਉਹਨਾਂ ਦੀਆਂ ਦੁਕਾਨਾਂ ਨੂੰ ਵੀ ਨੁਕਸਾਨ ਹੋ ਸਕਦਾ ਜੀ।
ਇਹ ਚੀਜ਼ ਜਿਹੜੀ ਹੈਗੀ ਆ ਤੁਸੀਂ ਮੇਰੇ ਨੋਟਿਸ 'ਚ ਲਿਆਏ ਹੋ, ਮੈਂ ਚੈੱਕ ਕਰਵਾ ਲੈਂਦੀ ਹਾਂ ਕਿ ਇਹ ਪ੍ਰੋਬਲਮ ਕਿਉਂ ਆ ਰਹੀ ਹੈ ਤੇ ਅਸੀਂ ਸ਼ੋਰ ਕਰਦੇ ਹਾਂ ਕਿ ਇਹਨੂੰ ਅਸੀਂ ਜਲਦੀ ਤੋਂ ਜਲਦੀ ਜਿਹੜਾ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ।
ਇੱਕ ਮੈਡਮ, ਕਈ ਜਿਹੜੇ ਹੈਗੇ ਆ ਸਰਕਾਰੀ ਨਾਲਿਆਂ ਦੇ ਉੱਤੇ ਅਕਰੋਚਮੈਂਟ ਹੋਈ ਹੋਆ, ਕਿਤੇ ਦੁਕਾਨਾਂ ਪਈਆਂ ਹੈਗੀਆਂ, ਕਿਤੇ ਲੋਕਾਂ ਨੇ ਮਕਾਨ ਵੀ ਬਣਾ ਲਏ, ਬਹੁਤ ਸਾਰੇ ਏਰੀਏ ਹੈਗੇ ਆ ਜਿਹੜੇ, ਅਤੇ ਉਹ ਕੀ ਅਕਰੋਚਮੈਂਟ ਕਿੱਦਾਂ ਹਟਾਓਗੇ ਤੁਸੀਂ?
ਐਨਕਰੋਚਮੈਂਟ ਲਈ ਅੱਜ ਹੀ ਅਸੀਂ ਇੱਕ ਮੀਟਿੰਗ ਕਰਕੇ ਹਟੇ ਹਾਂ। ਤੁਹਾਨੂੰ ਵੀ ਪਤਾ ਹੈ ਕਿ ਪਿੱਛੇ ਅਸੀਂ ਇਲੈਕਸ਼ਨ 'ਚ ਬਿਜ਼ੀ ਹੋਣ ਕਰਕੇ ਕਾਫੀ ਚੀਜ਼ਾਂ ਜਿਹੜੀਆਂ ਸਾਡੀਆਂ ਇਨ ਮਿਡ ਰਹਿ ਗਈਆਂ ਸੀ, ਜਿਹੜੇ ਅਸੀਂ ਪ੍ਰੋਸੈਸ ਸਟਾਰਟ ਕੀਤੇ ਸੀ, ਬਟ ਉਹਨਾਂ ਨੂੰ ਅੱਜ ਅਸੀਂ start restart, I'll say, I use the word ਕਿ ਰੀਸਟਾਰਟ ਕਰਨ ਜਾ ਰਹੇ ਹਾਂ। ਜਿੰਨੀਆਂ ਵੀ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਹੈਗੀਆਂ, ਚਾਹੇ ਉਹ ਸਫਾਈ ਨੂੰ ਲੈ ਕੇ ਹੈ, ਚਾਹੇ ਉਹ ਐਨਕਰੋਚਮੈਂਟ ਨੂੰ ਲੈ ਕੇ ਹੈਗੀ ਆ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਠੀਕ ਹੁੰਦੀਆਂ ਨਜ਼ਰ ਆਉਣਗੀਆਂ। ਇਹਦੇ ਵਿੱਚ ਅਸੀਂ ਇੱਕ ਹੋਰ ਚੀਜ਼ ਕ- ਨਵੀਂ ਕਰਨ ਜਾ ਰਹੇ ਹਾਂ ਕਿ ਮੋਸਟਲੀ ਸਾਨੂੰ ਦਿੱਕਤ ਆਉਂਦੀ ਹੈ ਅਦਰ ਡਿਪਾਰਟਮੈਂਟਸ ਨਾਲ ਕੋਆਰਡੀਨੇਸ਼ਨ ਦੀ, ਕਿਉਂਕਿ ਇੱਕ ਇਕੱਲਾ ਡਿਪਾਰਟਮੈਂਟ ਇਹ ਚੀਜ਼ ਵਿੱਚ ਇਨਵੋਲਵ ਨਹੀਂ ਹੁੰਦਾ। ਇਹਦੇ ਵਿੱਚ ਸਾਨੂੰ ਟ੍ਰੈਫਿਕ ਦੀ ਵੀ ਹੈਲਪ ਚਾਹੀਦੀ ਹੈ, ਪੀ ਡਬਲਿਊ ਡੀ ਦੀ ਹੈਲਪ ਚਾਹੀਦੀ ਹੈ, ਡਰੇਨੇਜ ਦੀ ਹੈਲਪ ਚਾਹੀਦੀ ਹੈ। ਸੋ ਇਹਨਾਂ ਸਾਰੇ ਡਿਪਾਰਟਮੈਂਟਸ ਦੇ ਨਾਲ ਅਸੀਂ ਮੀਟਿੰਗਸ ਕਰਕੇ ਅਸੀਂ ਇੱਕ ਐਕਸ਼ਨ ਪਲਾਨ ਤਿਆਰ ਕਰਾਂਗੇ, ਜਿਹਦੇ ਨਾਲ ਆਉਣ ਵਾਲੇ ਟਾਈਮ ਵਿੱਚ ਇਹ ਚੀਜ਼ਾਂ ਤੋਂ ਸਾਨੂੰ ਨਿਜਾਤ ਮਿਲੇਗੀ।